ਮੈਂ ਸਰਵਣ ਸਿੰਘ ਪੰਦੇਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਦੇ ਲੇਟ ਬਣੂਗੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫਿਰ ਉਹ ਤੇ ਹਤਮੀ ਆਫੀਸ਼ਲੀ ਟਿੱਪਣੀ ਦਾ ਵੀ ਜਾ ਕੋ ਆਪਣਾ ਪੱਖ ਜਿਹੜਾ ਉਹ ਤੋਂ ਬਾਅਦ ਹੀ ਆਊਗਾ ਪੀਐਸਐਲ ਵਿੱਚ ਕੀ ਹੈਗਾ ਵਾ ਜਿੰਤੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜਿਵੇਂ ਸੁਣਿਆ ਜਾ ਰਿਹਾ ਆ ਆਫੀਸ਼ਲੀ ਨਹੀਂ ਮੈਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਹ ਤੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਅਰ ਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ